ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਸਿੱਖ ਹਿਸਟਰੀ 13 ਚੈਨਲ ਦੇ ਵਿੱਚ। ਲੈ ਕੇ ਆਏ ਅੱਜ ਇੱਕ ਨਵੀਂ ਕਹਾਣੀ ਤੁਹਾਡੇ ਲਈ। ਉਸਨੇ ਜ਼ੋਰ ਦੀ ਦਰਵਾਜ਼ੇ ਨੂੰ ਧੱਕਾ ਮਾਰਿਆ। ਬੂਹਾ ਸਪਾਟ ਖੁੱਲ੍ਹ ਗਿਆ। ਅੰਦਰ ਦਾ ਨਜ਼ਾਰਾ ਦੇਖ ਕੇ ਉਹ ਦੰਗ ਹੀ ਰਹਿ ਗਈ। ਉਸ ਦੀ ਧੀ ਉਹਨਾਂ ਦੇ ਸ਼ਰੀਕਾਂ ਦੇ ਮੁੰਡੇ ਨਾਲ ਪਈ ਸੀ। ਉਸ ਨੂੰ ਦੇਖ ਕੇ ਤਾਂ ਉਹ ਇੱਕਦਮ ਉੱਠ ਕੇ ਖਲੋ ਗਈ ਸੀ। ਉਸ ਦੀ ਧੀ ਦੀ ਸਹੇਲੀ ਨਰਸ ਪਰਦੇ ਦੇ ਪਿੱਛੋਂ ਨਿਕਲ ਕੇ ਇਉਂ ਬਦਲੀ ਜਿਹੀ ਆ ਖਲੋਤੀ, ਜਿਵੇਂ ਉਸ ਨੂੰ ਕਰੰਟ ਲੱਗਿਆ ਹੋਵੇ। ਉਸ ਦਾ ਮੂੰਹ ਬੱਗਾ ਹੋ ਗਿਆ। ਕਿਸੇ ਨੂੰ ਵੀ ਕੁਝ ਨਹੀਂ ਸੀ ਸੁੱਝ ਰਿਹਾ। ਅਵਾਕ ਖੜ੍ਹੇ ਇੱਕ ਦੂਜੇ ਦਾ ਮੂੰਹ ਤੱਕ ਰਹੇ ਸਨ। ਧੀ ਡਰਦੀ ਜਿਹੀ ਆਪਣੇ ਪ੍ਰੇਮੀ ਦੇ ਕੋਲ ਨੂੰ ਹੋ ਗਈ। ਇੱਕ ਲਿਖਤ ਰਤਨ ਕੌਰ ਦੇ ਸਿਰ ਉੱਤੇ ਚੰਡੀ ਦਾ ਪਹਿਰਾ ਹੋ ਗਿਆ। "ਕਮਜ਼ਾਤੇ, ਇੱਥੇ ਆ ਖੇਹ ਪਾਉਂਦੀ ਸੀ ਆਪਣੀ ਮਾਂ ਦੇ ਸਿਰ ਦੇ ਵਿੱਚ।" ਉਸ ਦੇ ਚਿਹਰੇ ਤੋਂ ਇਉਂ ਪ੍ਰਤੀਤ ਹੁੰਦਾ ਸੀ, ਜਿਵੇਂ ਸਾਰਿਆਂ ਨੂੰ ਭਸਮ ਕਰ ਦੇਣਾ ਚਾਹੁੰਦੀ ਹੋਵੇ। ਮੁੰਡਾ ਤਾਂ ਮੂੰਹੋਂ ਕੁਝ ਵੀ ਨਹੀਂ ਬੋਲਿਆ। ਉਸ ਦੀਆਂ ਨਜ਼ਰਾਂ ਧਰਤੀ ਦੇ ਉੱਤੇ ਗੱਡੀਆਂ ਸਨ। ਉਹ ਪੈਰ ਜਿਹੇ ਮਲਦਾ ਬਾਹਰ ਨੂੰ ਹੋ ਤੁਰਿਆ। ਕੁੜੀ ਨੇ ਸਾਰਾ ਕੁਝ ਦੇਖਿਆ। ਠਰ੍ਹੰਮੇ ਨਾਲ ਮੁੰਡੇ ਨੂੰ ਕਿਹਾ, "ਇੰਜ ਨਹੀਂ ਕਰਨਾ, ਆਰਾਮ ਨਾਲ ਬੈਠ ਜਾਇਆ ਨਾ ਅਜੇ।" ਇਹ ਸੁਣ ਕੇ ਮੁੰਡਾ ਐਵੇਂ ਪੈਰ ਮਲਦਾ ਆ ਕੇ ਮੰਜੇ ਦੀ ਬਾਹੀ ਦੇ ਉੱਪਰ ਬੈਠ ਗਿਆ। ਰਤਨ ਕੌਰ ਕੰਧ ਦਾ ਸਹਾਰਾ ਲਈ ਖਲੋਤੀ ਆਪਣਾ ਸਿਰ ਪੱਟਦੀ ਹੋਈ ਬੋਲੀ, "ਬੈਰਨੇ, ਤੇਰਾ ਕੱਖ ਨਾ ਰਹੇ। ਐ ਮੇਰੇ ਨਾਲ ਬੇਜਾਇਆਂ ਕੀਤੀ ਐ।" ਫੇਰ ਉਸ ਨੇ ਆਪਣਾ ਮੂੰਹ ਨਰਸ ਵੱਲ ਘੁਮਾ ਲਿਆ, "ਹਰਾਮੜੇ ਹੀ ਸਾਰੇ ਤੇਰੇ ਕਾਰੇ ਨੇ। ਤੂੰ ਇਹ ਅੱਡਾ ਬਣਾਇਆ ਹੋਇਐ।" ਰਤਨ ਕੌਰ ਬੌਰੀ ਜਿਹੀ ਹੋਈ ਆਵਾ-ਤਾਵਾ ਬੋਲੀ ਜਾਂਦੀ ਸੀ। ਉਸ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਕਰੇ। ਉਸ ਦਾ ਮਨ ਤਾਂ ਇਹੋ ਚਾਹੁੰਦਾ ਸੀ ਕਿ ਉਹ ਇੱਕੋ ਵੇਲੇ ਤਿੰਨਾਂ ਜਣਿਆਂ ਨੂੰ ਧਰਤੀ ਦੇ ਵਿੱਚ ਗੱਡ ਦੇਵੇ ਜਾਂ ਉਹ ਗਰਕ ਹੋ ਜਾਣ। ਉਸ ਦੀ ਧੀ ਹੌਸਲਾ ਕਰਕੇ ਉੱਠੀ ਤੇ ਆਪਣੀ ਮਾਂ ਦਾ ਮੋਢਾ ਹਲੂਣਦੀ ਉਸ ਨੂੰ ਠੰਡਾ ਕਰਨ ਦੇ ਲਹਿਜ਼ੇ ਵਿੱਚ ਬੋਲੀ, "ਬੇਜੀ, ਘਬਰਾਓ ਨਾ, ਆਰਾਮ ਨਾਲ ਬੈਠ ਕੇ ਗੱਲ ਕਰੋ। ਆਲੇ-ਦੁਆਲੇ ਦੁਨੀਆ ਵੱਸਦੀ ਏ, ਕੋਈ ਰੌਲਾ ਸੁਣ ਕੇ ਜਾਗ ਪਿਆ ਤਾਂ ਕੀ ਆਖੇਗਾ?"
ਰਤਨ ਕੌਰ ਜਿਹੜੀ ਹਫੀ ਪਈ ਸੀ, ਇਹ ਸੁਣ ਕੇ ਚੁੱਪ ਕਰ ਗਈ। ਉਸ ਉੱਤੇ ਜਿਵੇਂ ਸੌ ਘੜਾ ਪਾਣੀ ਦਾ ਪੈ ਗਿਆ ਹੋਵੇ। ਉਸਨੂੰ ਤਾਂ ਕਾਸੇ ਦਾ ਵੀ ਖ਼ਿਆਲ ਨਹੀਂ ਸੀ ਰਿਹਾ। ਉਸਨੂੰ ਧਰਤੀ ਹਿੱਲਦੀ ਜਿਹੀ ਲੱਗੀ ਤੇ ਉਹ ਚੁੱਪ-ਚਾਪ ਖੜ੍ਹੀ ਤੱਕਦੀ ਰਹਿ ਗਈ, ਜਿਵੇਂ ਇਹ ਸਾਰਾ ਕੁਝ ਇੱਕ ਸੁਪਨਾ ਹੋਵੇ। ਕੁਝ ਪਲ ਚੁੱਪ ਛਾਈ ਰਹੀ। ਰਤਨ ਕੌਰ ਭਰੜਾਈ ਜਿਹੀ ਪਰ ਗੁੱਸੇ ਵਾਲੀ ਆਵਾਜ਼ ਵਿੱਚ ਬੋਲੀ, "ਨਾ ਤੂੰ ਇਹੋ ਕੁਝ ਕਰਨ ਇਸ ਕੋਲ ਆਉਂਦੀ ਹੈਂ, ਨੀ ਤੇਰਾ ਕੱਖ ਨਾ ਰਹੇ।" ਕੁੜੀ ਫੇਰ ਠਰਮੇ ਨਾਲ ਬੋਲੀ, "ਬੇਜੀ, ਤੁਸੀਂ ਸਮਝਣ ਦਾ ਯਤਨ ਕਰੋ। ਮੇਰੀ ਗੱਲ ਤਾਂ ਸੁਣੋ।" ਉਂਗਲ ਦਰਵਾਜ਼ੇ ਵੱਲ ਨੂੰ ਸਿੱਧੀ ਕਰਦੀ ਹੋਈ ਬੋਲੀ, "ਜੋ ਤੁਸੀਂ ਇੰਜ ਹੀ ਕਰਨਾ ਤਾਂ ਮੈਂ ਨਹੀਂ ਘਰ ਜਾਣਾ। ਇਸ ਦੀ ਘੁਮੇਰ ਵਿੱਚ ਇਹ ਨਾ ਦੇਖੀਂ, ਜੋ ਇਸ ਦੇ ਇੱਕ ਵੀ ਹੱਡ ਸਾਬਤ ਰਹਿਣ ਦੇ ਤਾਂ ਮੈਨੂੰ ਰਤਨ ਕੌਰ ਨਾ ਕਹੀਂ।" ਬੁੱਢੀ ਮੁੰਡੇ ਵੱਲ ਉਂਗਲ ਕਰਦੀ ਹੋਈ ਬੋਲੀ। "ਤੁਸੀਂ ਐਨਾ ਤੇ ਗਰਮ ਨਾ ਹੋਵੋ। ਮੈਨੂੰ ਕਹੋ ਜੋ ਕਹਿਣਾ।" ਕੁੜੀ ਬੋਲੀ, "ਵਿਆਹ ਕਰਵਾ ਲੈ ਇਹਦੇ ਨਾਲ, ਜੇ ਐਨੀ ਅੱਗ ਮੱਚਦੀ ਐ ਅੰਦਰ ਤੇਰੇ।" ਬੁੱਢੀ ਉਸਨੂੰ ਚਿੜਾਉਂਦੀ ਹੋਈ ਬੋਲੀ। ਜਦੋਂ ਬੁੱਢੀ ਨੇ ਕੁੜੀ ਨੂੰ ਪਲ-ਪਲ ਠਰਮੇ ਵਾਲੀ ਮੁਦਰਾ ਵਿੱਚ ਗੱਲ ਕਰਦਿਆਂ ਵੇਖਿਆ ਤਾਂ ਉਹ ਉੱਠ ਖਲੋਈ, "ਚੰਗਾ, ਮੈਂ ਜਾਂਦੀ ਆਂ। ਤੂੰ ਇੱਥੇ ਹੀ ਰਹਿ। ਪਿਓ ਦੀ ਧੀ ਨਹੀਂ ਹੋਵੇਂਗੀ ਜੇ ਹਿੱਲੀ ਇੱਥੋਂ।" ਪਰ ਰਤਨ ਕੌਰ ਨੂੰ ਇੱਕ ਪਲ ਲਈ ਇੰਜ ਲੱਗਿਆ ਜਿਵੇਂ ਉਸ ਦਾ ਇੱਕ-ਇੱਕ ਪੈਰ ਮਣ-ਮਣ ਦਾ ਭਾਰੀ ਹੋ ਗਿਆ ਹੋਵੇ ਤੇ ਉਹ ਧਰਤੀ ਨਾਲ ਸਿਉਂਤੀ ਗਈ ਹੋਵੇ। ਉਹ ਆਪਣਾ ਮੂੰਹ ਹੀ ਦਰਵਾਜ਼ੇ ਵੱਲ ਘੁਮਾ ਸਕੀ ਸੀ ਕਿ ਉਸ ਦਾ ਗੱਚ ਭਰ ਆਇਆ। ਅੱਖਾਂ ਵਿੱਚੋਂ ਜਿਵੇਂ ਕੋਈ ਹੜ੍ਹ ਆ ਗਿਆ ਸੀ। ਉਸਨੂੰ ਕੁਝ ਵੀ ਨਹੀਂ ਸੀ ਪਤਾ ਲੱਗ ਰਿਹਾ ਕਿ ਕੀ ਹੋ ਰਿਹਾ ਤੇ ਉਹ ਕੀ ਕਰੇ। ਥਿੜਕਦੀ ਤੇ ਟੁੱਟਵੀਂ ਆਵਾਜ਼ ਵਿੱਚ ਕਹਿਣ ਲੱਗੀ, "ਤੂੰ ਮੇਰੇ ਨਾਲ ਇੰਜ ਹੀ ਕਰਨਾ ਸੀ। ਮੈਂ ਤਾਂ ਅੱਜ ਤੱਕ ਤੈਨੂੰ ਤੱਤੀ ਵਾ ਵੀ ਨਹੀਂ ਲੱਗਣ ਦਿੱਤੀ। ਪਿਛਲੇ ਜਨਮ ਦਾ ਬਦਲਾ ਲੈ ਰਹੀ ਏਂ ਕੋਈ ਮੇਰੇ ਤੋਂ?" ਇਹ ਸੁਣ ਕੇ ਧੀ ਦਾ ਮਨ ਵੀ ਪਿਘਲ ਗਿਆ। ਉਹ ਉੱਠੀ ਤੇ ਮਾਂ ਨੂੰ ਮੋਢੇ ਤੋਂ ਫੜ ਕੇ ਬਿਠਾਉਂਦੀ ਹੋਈ ਬੋਲੀ, "ਆਰਾਮ ਨਾਲ ਬਹਿ ਕੇ ਗੱਲ ਸੁਣੋ।" ਬੁੱਢੀ ਬਿਨਾਂ ਕੁਝ ਬੋਲਿਆਂ ਮੰਜੇ ਦੇ ਪੁਆਂਦੀ ਮੁੰਡੇ ਵੱਲ ਨੂੰ ਪਿੱਠ ਕਰਕੇ ਬੈਠ ਗਈ। ਕੁੜੀ ਉਸਨੂੰ ਸਮਝਾਉਣ ਵਾਲੇ ਲਹਿਜੇ ਦੇ ਵਿੱਚ ਬੋਲੀ, "ਮੈਂ ਤੁਹਾਡੇ ਨਾਲ ਘਰ ਨੂੰ ਚੱਲਾਂਗੀ, ਪਰ ਅਸੀਂ ਇੱਕ ਦੂਜੇ ਨੂੰ ਮਿਲੇ ਬਿਨਾਂ ਨਹੀਂ ਰਹਿ ਸਕਦੇ। ਮੈਂ ਆਪਣੀ ਮਰਜ਼ੀ ਨਾਲ ਇੱਥੇ ਆਈ ਹਾਂ। ਮੈਨੂੰ ਕੋਈ ਘਰੋਂ ਤਾਂ ਚੁੱਕ ਕੇ ਨਹੀਂ ਲਿਆਇਆ।
ਤੁਸੀਂ ਇਹਨਾਂ ਨੂੰ ਮਾੜਾ ਆਖਣ ਨਾਲ ਮੈਥੋਂ ਹੀ ਚਾਰ ਗਾਲ੍ਹਾਂ ਵੱਧ ਕੱਢ ਲਵੋ।" ਇਹ ਸਾਰਾ ਕੁਝ ਬੁੱਢੀ ਅਚਰਜ ਭਰੀਆਂ ਨਜ਼ਰਾਂ ਨਾਲ ਵੇਖਦੀ ਹੋਈ ਸੁਣਦੀ ਰਹੀ। ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰੇ ਸਨ। ਰਾਤ ਵੀ ਸ਼ਾਂ-ਸ਼ਾਂ ਕਰ ਰਹੀ ਸੀ। ਸਾਰਾ ਪਿੰਡ ਘੂਕ ਸੁੱਤਾ ਪਿਆ ਹੋਇਆ ਸੀ। ਬੁੱਢੀ ਅਤੇ ਉਸ ਦੀ ਧੀ ਘਰ ਨੂੰ ਤੁਰੀਆਂ ਆ ਰਹੀਆਂ ਸਨ। ਬੁੱਢੀ ਰਸਤੇ ਦੇ ਵਿੱਚ ਕਈ ਥਾਂ ਅੜਕ ਕੇ ਡਿੱਗਦੀ-ਡਿੱਗਦੀ ਬਚੀ। ਧੀ ਨੇ ਉਸ ਨੂੰ ਸਹਾਰਾ ਦੇ ਕੇ ਸੰਭਾਲ ਲਿਆ ਸੀ। ਜਦੋਂ ਵੀ ਧੀ ਉਸ ਨੂੰ ਕਲਾਵੇ ਵਿੱਚ ਲੈ ਕੇ ਡਿੱਗਣ ਤੋਂ ਰੋਕਦੀ, ਬੁੱਢੀ ਦਾ ਜੀਅ ਕਰਦਾ ਕਿ ਉਸ ਦੀਆਂ ਦੋਵੇਂ ਬਾਹਾਂ ਜ਼ੋਰ ਦੀ ਫੜ ਕੇ ਝਟਕ ਦੇਵੇ। ਸਾਰੇ ਘਰ ਦੇ ਸੁੱਤੇ ਹੋਏ ਸਨ। ਬੁੱਢੀ ਦੇ ਦੋਵੇਂ ਪੁੱਤਰ ਆਪਣੀਆਂ ਵਹੁਟੀਆਂ ਸਮੇਤ ਕਮਰਿਆਂ ਦੇ ਅੰਦਰ ਸਨ। ਉਸ ਦਾ ਘਰ ਵਾਲਾ ਖੂਹ ਦੇ ਉੱਪਰ ਸੌਂਦਾ ਸੀ। ਕੁੜੀ ਆਪਣੇ ਕਮਰੇ ਵਿੱਚ ਗਈ ਤੇ ਮੰਜੇ 'ਤੇ ਪੈ ਗਈ। ਬੁੱਢੀ ਦੇ ਅੰਦਰ ਝੱਖੜ ਝੂਲ ਰਹੇ ਸਨ। ਉਸ ਦਾ ਮਨ ਕਦੇ ਐਨਾ ਖਿਝ ਉੱਠਦਾ ਕਿ ਉਸ ਦਾ ਜੀਅ ਕਰਦਾ ਕਿ ਉਹ ਆਪਣੇ ਕੱਪੜੇ ਪਾੜ ਲਵੇ। ਮੁੜ੍ਹਕੇ ਦੀ ਇੱਕ ਬੂੰਦ ਮੱਥੇ ਤੋਂ ਤਿਲਕ ਕੇ ਉਸ ਦੀ ਅੱਖ ਦੇ ਵਿੱਚ ਆ ਪਈ। ਉਸ ਦੀ ਅੱਖ ਵਿੱਚ ਕੁਝ ਰੜਕਦਾ ਲੱਗਿਆ। ਉਹਨੇ ਚੁੰਨੀ ਦਾ ਲੜ ਫੜਿਆ ਤੇ ਅੱਖ ਨੂੰ ਪੂੰਝਿਆ ਤਾਂ ਉਸ ਨੂੰ ਅਹਿਸਾਸ ਹੋਇਆ ਕਿ ਉਹ ਤਾਂ ਮੁੜ੍ਹਕੇ ਨਾਲ ਭਿੱਜੀ ਪਈ ਸੀ। ਉਸ ਨੂੰ ਸਾਹਮਣੇ ਕਮਰੇ ਵਿੱਚੋਂ, ਜਿਸ ਵਿੱਚੋਂ ਉਸ ਦੀ ਧੀ ਪੜ੍ਹਾਈ ਕਰਦੀ ਗਈ ਸੀ, ਆ ਰਹੀ ਰੋਸ਼ਨੀ ਵਿੱਚ ਸਾਰਾ ਕੁਝ ਵੀ ਧੁੰਦਲਾ ਦਿਖਾਈ ਦੇਣ ਲੱਗਿਆ। ਜਿਉਂ-ਜਿਉਂ ਉਸ ਦੀ ਸਾਹ ਦੀ ਹਾਲਤ ਟਿਕਾਣੇ ਆਉਂਦੀ ਜਾਂਦੀ ਸੀ, ਤਿਉਂ-ਤਿਉਂ ਉਸ ਨੂੰ ਕਾਂਬਾ ਜਿਹਾ ਛਿੜਦਾ ਜਾ ਰਿਹਾ ਸੀ। ਉਸ ਨੇ ਕਾਹਲੀ ਨਾਲ ਰਜ਼ਾਈ ਖਿੱਚ ਕੇ ਉੱਪਰ ਨੂੰ ਕਰ ਲਈ ਤਾਂ ਮੁੜ੍ਹਕੇ ਨਾਲ ਭਿੱਜੇ ਕੱਪੜੇ ਪਿੰਡੇ ਨੂੰ ਛੂਹਣ ਕਰਕੇ ਉਸ ਦੇ ਸਰੀਰ ਵਿੱਚ ਸ਼ੀਤ ਜਿਹਾ ਫਿਰ ਗਿਆ। ਪਰ ਉਹ ਪਈ ਰਹੀ। ਉਸ ਨੇ ਪਾਸਾ ਪਰਤ ਕੇ ਮੂੰਹ ਉੱਧਰ ਕਰ ਲਿਆ ਜਿੱਧਰ ਉਸ ਦੀ ਧੀ ਪਈ ਸੀ। ਕੁੜੀ ਮੰਜੇ ਉੱਤੇ ਪਈ ਛੱਤ ਵੱਲ ਝਾਕ ਰਹੀ ਸੀ। "ਕਮਜ਼ਾਤੇ," ਉਸ ਦੇ ਮੂੰਹੋਂ ਆਪ ਮੁਹਾਰੇ ਨਿਕਲ ਗਿਆ। ਉਦੋਂ ਹੀ ਰਤਨ ਕੌਰ ਨੇ ਉੱਧਰੋਂ ਮੂੰਹ ਹਟਾ ਲਿਆ। ਉਸ ਦੇ ਜ਼ਿਹਨ ਵਿੱਚ ਸਾਰਾ ਕੁਝ ਉਵੇਂ ਉੱਕਰਿਆ ਰਹਿ ਗਿਆ ਸੀ ਤੇ ਸ਼ਕਲਾਂ ਬਦਲ-ਬਦਲ ਉਸ ਨੂੰ ਚਿੜਾ ਰਹੀਆਂ ਸਨ। ਉਸ ਦਾ ਮਨ ਉਸ ਦੇ ਉੱਪਰ ਹੀ ਲਾਹਨਤਾਂ ਪਾਉਣ ਲੱਗ ਪਿਆ।
ਕਾਹਨੂੰ ਜਾਣਾ ਸੀ ਉੱਥੇ, ਪਵੇ ਜਿਹੜੇ ਢੱਠੇ ਖੂਹ ਵਿੱਚ ਪੈਂਦੀ ਏ। ਇਹ ਕਾਹਨੂੰ ਆਪਣਾ ਤਨ-ਮਨ ਫੂਕ ਰਹੀ ਐ। ਉਸ ਵੇਲੇ ਜਿਵੇਂ ਉਹ ਕੁਝ ਸੋਚ ਹੀ ਨਹੀਂ ਸੀ ਸਕੀ। ਇੱਕ ਭਭੂਕਾ ਜਿਹਾ ਉਸ ਦੇ ਮਨ ਵਿੱਚ ਉੱਠਿਆ ਤੇ ਉਹ ਲੋਈ ਦੀ ਬੁੱਕਲ ਮਾਰ ਕੇ ਉੱਧਰ ਨੂੰ ਤੁਰ ਪਈ ਸੀ। ਪਹਿਲਾਂ ਉਸ ਦੇ ਮਨ ਵਿੱਚ ਕਦੇ ਕੋਈ ਸ਼ੱਕ ਉਪਜਿਆ ਹੀ ਨਹੀਂ ਸੀ। ਅੱਜ ਅਚਾਨਕ ਇੱਕ ਹੀ ਪਲ ਵਿੱਚ ਹੀ ਉਹ ਪਤਾ ਨਹੀਂ ਕੀ-ਕੀ ਸੋਚ ਗਈ ਸੀ। ਉਸ ਦੇ ਸ਼ੱਕ ਸਾਰੇ ਹੀ ਯਕੀਨ ਦੇ ਵਿੱਚ ਬਦਲ ਗਏ ਸਨ। ਉਹ ਆਪ ਹੈਰਾਨ ਸੀ ਕਿ ਇਹ ਸਾਰਾ ਕੁਝ ਕੀ ਵਾਪਰ ਗਿਆ ਸੀ। ਉਸ ਦੀ ਧੀ ਤਾਂ ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਸੀ। ਅੱਜ ਤੱਕ ਕਿਸੇ ਜਮਾਤ ਵਿੱਚੋਂ ਫੇਲ੍ਹ ਨਹੀਂ ਸੀ ਹੋਈ। ਭਰਾਵਾਂ ਦੀ ਇਕੱਲੀ ਭੈਣ ਹੋਣ ਕਰਕੇ ਰਤਨ ਕੌਰ ਨੇ ਉਸਨੂੰ ਕਦੇ ਵੀ ਕਿਸੇ ਗੱਲੋਂ ਵਰਜਿਆ ਵੀ ਨਹੀਂ ਸੀ। ਉਸ ਦੇ ਮੂੰਹੋਂ ਨਿਕਲੀ ਹਰ ਗੱਲ ਪੂਰੀ ਕੀਤੀ ਸੀ। ਘਰ ਵਿੱਚ ਕੋਈ ਵੀ ਉਸਨੂੰ ਕਾਲਜ ਵਿੱਚ ਦਾਖ਼ਲਾ ਕਰਵਾਉਣ ਦੇ ਹੱਕ ਵਿੱਚ ਨਹੀਂ ਸੀ, ਪਰ ਰਤਨ ਕੌਰ ਨੇ ਆਪਣੀ ਧੀ ਦਾ ਦਿਲ ਨਹੀਂ ਸੀ ਤੋੜਿਆ। ਅੱਗੇ ਵੀ ਉਹ ਗਈ ਰਾਤ ਤੱਕ ਪੜ੍ਹਦੀ ਰਹਿੰਦੀ ਸੀ। ਉਹ ਮਨ ਹੀ ਮਨ ਆਪਣੀ ਲਾਇਕ ਧੀ ਉੱਤੇ ਰਸ਼ਕ ਕਰਦੀ ਤੇ ਅਫ਼ਸਰ ਲੱਗੇ ਜਵਾਈ ਦੀ ਤਸੱਵਰ ਨਾਲ ਹੀ ਉਸ ਦਾ ਮਨ ਗੌਰਵ ਨਾਲ ਭਰ ਜਾਂਦਾ ਸੀ। ਉਸਨੂੰ ਤਾਂ ਆਪਣੀ ਧੀ ਆਪਣੇ ਪੁੱਤਰਾਂ ਨਾਲੋਂ ਵੱਧ ਪਿਆਰੀ ਸੀ। ਇਹ ਹੁਣ ਕੁਝ ਪਲਾਂ ਵਿੱਚ ਹੀ ਉਸਨੂੰ ਲੱਗਿਆ ਜਿਵੇਂ ਉਸਦਾ ਧੀ ਨਾਲ ਕੋਈ ਦੂਰ ਤੱਕ ਦਾ ਸੰਬੰਧ ਵੀ ਨਾ ਹੋਵੇ। ਉਸਨੂੰ ਲੱਗਦਾ ਸੀ ਕਿ ਧੀ ਨੇ ਉਸਦੇ ਸਿਰ ਦਾ ਇੱਕ-ਇੱਕ ਵਾਲ ਪੁੱਟ ਕੇ ਬੀਹੀ ਦੇ ਵਿੱਚ ਖਿਲਾਰ ਦਿੱਤਾ ਹੈ। ਉਸਦੇ ਦਿਲ ਵਿੱਚ ਡੰਡੂਲ ਜਿਹਾ ਉੱਠਦਾ ਕਿ ਹੁਣ ਆਪਣੇ ਪੁੱਤਰਾਂ ਨੂੰ ਜਗਾ ਲਿਆਵੇ ਤੇ ਇਹਦੀ ਸਾਰੀ ਕਰਤੂਤ ਉਹਨਾਂ ਨੂੰ ਦੱਸੇ, ਜੋ ਇਸਦੀ ਬੇਟੀ ਬੇਟੀ ਕਰਕੇ ਦਿਨ ਚੜ੍ਹਦੇ ਤੋਂ ਪਹਿਲਾਂ ਹੀ ਨਹਿਰ ਵਿੱਚ ਨਾ ਪਾ ਆਉਣ। ਇਸਦੀ ਬੁੱਟੀ-ਬੁੱਟੀ ਕਰਕੇ ਦਿਨ ਚੜ੍ਹਨ ਤੋਂ ਪਹਿਲਾਂ ਹੀ ਨਹਿਰ ਵਿੱਚ ਨਾ ਪਾ ਆਉਣ। ਇਹ ਸੋਚ ਨਾਲ ਉਹ ਕੰਬ ਜਿਹੀ ਗਈ ਤੇ ਉਸਨੇ ਰਜ਼ਾਈ ਨੂੰ ਆਪਣੀ ਹਿੱਕ ਨਾਲ ਘੁੱਟ ਲਿਆ। ਸਾਹਮਣੇ ਕਮਰੇ ਦਾ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਸੁਣਾਈ ਦਿੱਤੀ। ਉਸਦੀ ਛੋਟੀ ਨੂੰਹ ਗੁਸਲਖ਼ਾਨੇ ਵੱਲ ਨੂੰ ਗਈ ਸੀ।
ਉਸ ਦੇ ਪਰਤਣ ਦੀ ਆਹਟ ਦੀ ਉਡੀਕ ਵਿੱਚ ਉਹ ਉਂਜ ਹੀ ਹਿੱਕ ਨਾਲ ਰਜ਼ਾਈ ਘੁੱਟੀ ਪਈ ਰਹੀ। ਜਦੋਂ ਬਹੂ ਪਰਤ ਗਈ ਤਾਂ ਫੇਰ ਆਪਣੇ ਆਪ ਨੂੰ ਕੋਸਣ ਲੱਗੀ, "ਮੇਰੀਆਂ ਵੀ ਅੱਜ ਹੀ ਅੱਖਾਂ ਖੁੱਲ੍ਹੀਆਂ ਨੇ। ਇਹ ਕਿਹੜਾ ਅੱਜ ਦੀ ਜਾਂਦੀ ਏ ਉਸ ਬਦਕਾਰ ਕੋਲ। ਉਹ ਵੀ ਪੱਕੀ ਮੋਮੋ ਠੱਗਣੀ ਨਿਕਲੀ। ਇਸੇ ਘਰ ਆਈ ਇੰਜ ਉੱਠਦੀ-ਬੈਠਦੀ ਸੀ, ਜਿਵੇਂ ਕਿਸੇ ਦੇਵੀ-ਦੇਵ ਵਿੱਚ ਜਾਨ ਪਈ ਹੋਵੇ। ਬੇਜੀ-ਬੇਜੀ ਕਰਦੀ ਦਾ ਮੂੰਹ ਨਹੀਂ ਸੀ ਥੱਕਦਾ। ਸਾਰੇ ਘਰਦਿਆਂ ਦੇ ਸਿਰ ਵਿੱਚ ਖ਼ੌਰੇ ਕੀ ਭੂਬਲ ਪਾ ਕੇ ਰੱਖੀ ਸੀ। ਸਭ ਉਸ ਦੇ ਉੱਪਰ ਅੰਨ੍ਹਾ ਯਕੀਨ ਕਰਦੇ ਰਹੇ। ਪਰ ਕੀ ਪਤਾ ਸੀ ਕਿ ਉਹ ਸਾਡੀਆਂ ਜੜ੍ਹਾਂ ਪੱਟ ਰਹੀ ਸੀ। ਅੱਜ ਵੀ ਮੇਰੇ ਮਨ ਵਿੱਚ ਐਵੇਂ ਆ ਗਿਆ ਬਈ ਦੇਖਾਂ, ਇਹ ਕਿਹੜੀਆਂ ਗੁਪਤਾਂ ਕਰਦੀਆਂ ਰਹਿੰਦੀਆਂ ਨੇ।" ਇਹ ਗੱਲਾਂ ਚਿਤਵਦੀ ਹੋਈ ਰਤਨ ਕੌਰ ਨੇ ਪਾਸਾ ਪਰਤਿਆ। ਉਸ ਦੀ ਧੀ ਨਾਲ ਅੱਖਾਂ ਮਿਲੀਆਂ, ਪਰ ਕੁੜੀ ਨੇ ਪਲਕਾਂ ਨੀਵੀਆਂ ਕਰ ਲਈਆਂ ਸਨ। ਰਤਨ ਕੌਰ ਉਸ ਦੇ ਮੂੰਹ ਨੂੰ ਕਿੰਨਾ ਚਿਰ ਨਿਹਾਰਦੀ ਹੋਈ ਜਿਵੇਂ ਆਪਣੇ ਆਪ ਵਿੱਚ ਗੁਆਚ ਗਈ। ਉਸ ਦੀ ਮਾਂ ਦੀ ਅਰਥੀ ਉੱਠੀ ਸੀ ਜਿਵੇਂ ਉਸ ਉੱਤੇ ਮਨਾਂ ਮੂੰਹੀਂ ਭਾਰ ਆ ਡਿੱਗਿਆ ਸੀ। ਜਿਉਂ-ਜਿਉਂ ਰਤਨੇ ਨੂੰ ਮਾਂ ਭੁੱਲਦੀ ਗਈ, ਉਸ ਨੂੰ ਭਾਰ ਘਟਦਾ ਜਿਹਾ ਲੱਗਿਆ ਸੀ ਤੇ ਹੌਲੀ ਫੁੱਲ ਬਣ ਗਈ ਸੀ। ਉਸ ਨੇ ਸ਼ੀਸ਼ਾ ਵੇਖਿਆ ਤਾਂ ਉਹ ਹੈਰਾਨ ਰਹਿ ਗਈ ਸੀ। ਇਹ ਰਤਨ ਤਾਂ ਨਹੀਂ ਸੀ, ਮਾੜਚੂ ਜਿਹੀ, ਪਿਚਕੀਆਂ ਜਿਹੀਆਂ ਗੱਲ੍ਹਾਂ ਤੇ ਬੁਝੀਆਂ ਅੱਖਾਂ ਵਾਲੀ। ਉਸ ਦੇ ਸਾਹਮਣੇ ਤਾਂ ਭਰਵੇਂ ਚਿਹਰੇ ਵਾਲੀ ਤੇ ਚਮਕਦੀਆਂ ਅੱਖਾਂ ਵਾਲੀ ਕੋਈ ਕੁੜੀ ਖੜ੍ਹੀ ਸੀ। ਦਿਨ-ਬ-ਦਿਨ ਉਸ ਅੰਦਰ ਕੁਝ ਮਗਣ ਲੱਗਿਆ ਸੀ। ਉਹ ਕਿੰਨਾ ਚਿਰ ਚੰਦ ਵੱਲ ਤੱਕਦੀ ਰਹਿੰਦੀ ਸੀ ਤੇ ਟੁੱਟਦੇ ਹੋਏ ਤਾਰਿਆਂ ਨੂੰ ਵੇਖ ਕੇ ਉਸ ਅੰਦਰ ਹੌਲ ਜਿਹਾ ਪੈਂਦਾ ਸੀ। ਉਸ ਦੇ ਅੰਦਰ ਅਜੀਬ ਜਿਹੀ ਉਥਲ-ਪੁਥਲ ਹੁੰਦੀ ਰਹਿੰਦੀ ਸੀ। ਰਾਤ ਨੂੰ ਉਸ ਨੂੰ ਨੀਂਦ ਵੀ ਨਹੀਂ ਸੀ ਆਉਂਦੀ। ਉਸ ਨੂੰ ਆਪਣੀਆਂ ਗੱਲ੍ਹਾਂ ਵਿੱਚੋਂ ਸੇਕ ਨਿਕਲਦਾ ਲੱਗਦਾ ਤੇ ਪਤਲੀਆਂ ਵਿੱਚ ਅੱਗ ਮੱਚਦੀ ਲੱਗਦੀ ਪ੍ਰਤੀਤ ਹੁੰਦੀ। ਉਹ ਰਜ਼ਾਈ ਪਰ੍ਹਾਂ ਲਾ ਤਾਰਿਆਂ ਭਰੀ ਰਾਤ ਵਿੱਚ ਚੰਨ ਟਹਿਕ ਰਿਹਾ ਹੁੰਦਾ। ਉਸ ਦੀ ਰੀਝ ਸੀ ਕਿ ਚੰਨ ਉਸ ਦੀ ਝੋਲੀ ਵਿੱਚ ਆ ਡਿੱਗੇ। ਨਲਕੇ ਥੱਲੇ ਪਈ ਪਾਣੀ ਦੀ ਭਰੀ ਹੋਈ ਕੜਾਹੀ ਵਿੱਚ ਪੂਰਾ ਆਸਮਾਨ ਚੰਨ-ਤਾਰਿਆਂ ਸਮੇਤ ਉਤਰ ਆਉਂਦਾ ਸੀ।
ਪਰ ਜਦੋਂ ਉਹ ਪੀਣ ਲੱਗਦੀ ਤਾਂ ਕੜਾਹੀ ਦਾ ਚੰਨ ਟੁਕੜੇ-ਟੁਕੜੇ ਹੋ ਜਾਂਦਾ, ਆਸਮਾਨ ਕੰਬਣ ਲੱਗ ਪੈਂਦਾ ਤੇ ਉਹ ਤੜਫ਼ ਉੱਠਦੀ। ਓਨੀਂ ਦਿਨੀਂ ਉਹਨਾਂ ਦੇ ਗੁਆਂਢ ਦਿੱਲੀ ਵਾਲਿਆਂ ਦੀ ਬੈਠਕ ਵਿੱਚ ਇੱਕ ਪਟਵਾਰੀ ਰਹਿਣ ਲੱਗਿਆ ਸੀ। ਉਸ ਦੇ ਤਿੱਖੇ ਨੈਣ-ਨਕਸ਼ ਤੇ ਭਰਵੇਂ ਸਰੀਰ ਨੂੰ ਉਹ ਕਿੰਨਾ ਚਿਰ ਨੀਝ ਲੈ ਕੇ ਤੱਕਦੀ ਰਹਿੰਦੀ। ਇੱਕ ਦਿਨ ਜਦੋਂ ਉਹ ਖੇਤੋਂ ਰੋਟੀ ਦੇ ਕੇ ਪਰਤ ਰਹੀ ਸੀ ਤਾਂ ਦਰਾਂ ਵਿੱਚ ਖਲੋਤੇ ਨੂੰ ਵੇਖ ਕੇ ਉਹ ਮਿੰਨ੍ਹਾ ਜਿਹਾ ਹੱਸ ਪਈ। ਉਹ ਵੀ ਮੁਸਕਰਾਇਆ ਸੀ। ਸੁਫ਼ਨਿਆਂ ਵਿੱਚ ਉਸ ਨੂੰ ਉਹ ਗੱਭਰੂ ਵਿਖਾਈ ਦਿੰਦਾ ਰਹਿੰਦਾ। ਉਸ ਦਾ ਦਿਲ ਜ਼ੋਰ-ਜ਼ੋਰ ਦੀ ਧੜਕਣ ਲੱਗਦਾ। ਕਈ ਵਾਰੀ ਉਸ ਨੂੰ ਇੰਜ ਲੱਗਦਾ ਜਿਵੇਂ ਉਸ ਦੀਆਂ ਪਾਤਲੀਆਂ ਕੋਈ ਦੇਰ ਤੱਕ ਝੱਸਦਾ ਰਿਹਾ ਹੋਵੇ। ਉਸ ਦੀਆਂ ਦਗਦੀਆਂ ਗੱਲ੍ਹਾਂ ਉੱਤੇ ਬਰਫ਼ ਦੇ ਤੋਂਦੇ ਡਿੱਗਦੇ ਹੋਣ। ਉਹ ਜਿਵੇਂ ਸਵਰਗ ਵਿੱਚ ਪਹੁੰਚ ਜਾਂਦੀ। ਉਸ ਉੱਤੇ ਜਿਵੇਂ ਕੋਈ ਜਾਦੂ ਹੋ ਜਾਂਦਾ। ਕਿਸੇ ਦੇ ਕੀਲ ਲੈਣ ਵਾਂਗ ਮਹਿਸੂਸ ਹੁੰਦਾ ਉਸਨੂੰ। ਉਹਨਾਂ ਪਲਾਂ ਦੀ ਯਾਦ ਉਹ ਕਦੇ ਵੀ ਮਨ ਵਿੱਚੋਂ ਨਾ ਕੱਢ ਸਕੀ। ਜਦੋਂ ਵੀ ਉਸਨੂੰ ਅਜਿਹੇ ਖ਼ਿਆਲ ਆਉਂਦੇ ਤਾਂ ਉਹ ਅਨੋਖੇ ਅਨੰਦ ਦਾ ਅਨੁਭਵ ਕਰਦੀ। ਆਪਣੀ ਵਿਆਹੁਤਾ ਜ਼ਿੰਦਗੀ ਵਿੱਚ ਉਸ ਨੇ ਕਦੇ ਵੀ ਉਹਨਾਂ ਪਲਾਂ ਜਿਹਾ ਅਨੰਦ ਨਹੀਂ ਸੀ ਮਾਣਿਆ। ਉਹਨਾਂ ਪਲਾਂ ਦੀ ਮਹਿਕ ਨਾਲ ਉਸ ਦਾ ਅੰਦਰ ਖਿੜ ਉੱਠਦਾ ਸੀ। ਇਹ ਸੋਚਦੀ ਹੋਈ ਰਤਨ ਕੌਰ ਦਾ ਮਨ ਪਸੀਜ ਗਿਆ। ਪਤਾ ਨਹੀਂ ਕਦੇ ਉਸ ਦੀ ਅੱਖ ਲੱਗ ਗਈ ਸੀ। ਜਿੰਨੀ ਨੈਣ ਨਿੰਦਰਾਂ ਵਾਲੇ ਮਿਲਨ ਪਿਆ ਕੁ ਆਨ। ਗੁਰਦੁਆਰੇ ਦੇ ਭਾਈ ਜੀ ਦੇ ਵਾਕ ਲੈਣ ਨਾਲ ਉਸ ਦੀ ਅੱਖ ਖੁੱਲ੍ਹ ਗਈ। ਰਤਨ ਕੌਰ ਸਹਿਜ ਨਾਲ ਆਪਣੇ ਬਿਸਤਰ ਦੇ ਵਿੱਚੋਂ ਉੱਠੀ। ਵਾਹਿਗੁਰੂ-ਵਾਹਿਗੁਰੂ ਕਰਦਿਆਂ ਉਹ ਰਸੋਈ ਵਿੱਚ ਗਈ ਤੇ ਚਾਹ ਧਰ ਦਿੱਤੀ। ਉਸ ਦੀ ਬਿੜਕ ਨਾਲ ਸਾਰਾ ਘਰ ਜਾਗ ਪਿਆ ਸੀ। ਵੱਡੀ ਨੂੰਹ ਧਾਰਾਂ ਚੋਣ ਲੱਗ ਪਈ। ਛੋਟੀ ਨੂੰਹ ਬੁੱਕਲ ਮਾਰ ਕੇ ਉਸ ਕੋਲ ਬਹਿ ਗਈ। "ਕੁੜੇ, ਮੈਨੂੰ ਤਾਂ ਕਾਂਬਾ ਜਿਹਾ ਲੱਗੀ ਜਾਂਦਾ। ਅੱਜ ਚੁੱਲ੍ਹੇ ਦਾ ਕੰਮ ਮੈਂ ਹੀ ਕਰੂੰ, ਤੂੰ ਸੁੰਬਰ ਲੈ।" ਬਹੂ ਨੇ ਹਾਂ ਦੇ ਵਿੱਚ ਸਿਰ ਹਿਲਾਇਆ। ਚਾਹ ਬਣਾ ਕੇ ਰਤਨ ਕੌਰ ਗਲਾਸ ਲੈ ਕੇ ਧੀ ਦੇ ਕਮਰੇ 'ਚ ਵੜੀ ਤਾਂ ਉਹ ਗੋਡਿਆਂ ਤੱਕ ਰਜ਼ਾਈ ਲਈ ਕਿਤਾਬ ਦੇ ਉੱਤੇ ਨਜ਼ਰ ਗੱਡੀ ਬੈਠੀ ਸੀ।
ਮੱਲਕ ਦੇਣੇ ਰਤਨ ਕੌਰ ਨੇ ਚਾਹ ਦਾ ਗਲਾਸ ਤਪਾਈ ਦੇ ਉੱਪਰ ਟਿਕਾਇਆ, ਫਿਰ ਸਾਹਮਣੇ ਲੱਗੀ ਬਾਬੇ ਨਾਨਕ ਦੀ ਤਸਵੀਰ ਵੱਲ ਸਿਰ ਝੁਕਾਇਆ। ਕੁੜੀ ਉੱਪਰੋਂ ਸ਼ਾਂਤ ਸੀ, ਪਰ ਅੰਦਰੋਂ ਜਿਵੇਂ ਉਸਦੇ ਜਿਵੇਂ ਲਾਵਾ ਵਹਿ ਰਿਹਾ ਸੀ। ਆਪਣੇ ਨਾਲ ਅੱਗਿਓਂ ਵਾਪਰਨ ਵਾਲੇ ਦ੍ਰਿਸ਼ ਲਈ ਉਹ ਆਪਣੇ ਆਪ ਨੂੰ ਤਿਆਰ ਕਰ ਰਹੀ ਸੀ। ਰਤਨ ਕੌਰ ਜਿਵੇਂ ਗਈ ਸੀ, ਉਵੇਂ ਹੀ ਵਾਪਸ ਆ ਕੇ ਰਸੋਈ ਵਿੱਚ ਕੰਮ ਲੱਗ ਗਈ। ਸੂਰਜ ਨਿਕਲ ਆਇਆ ਸੀ ਤੇ ਵਿਹੜੇ ਵਿੱਚੋਂ ਹਨੇਰੇ ਦੀ ਚਾਦਰ ਹਟ ਗਈ ਸੀ। ਕੁੜੀ ਨੇ ਜਦੋਂ ਰਸੋਈ ਦੇ ਵਿੱਚ ਪੈਰ ਧਰਿਆ ਤਾਂ ਰਤਨ ਕੌਰ ਉਸ ਲਈ ਪਰੌਂਠਾ ਲਾਹ ਰਹੀ ਸੀ। "ਤੂੰ ਕਾਲਜ ਨਹੀਂ ਜਾਣਾ ਅੱਜ?" ਉਸਨੇ ਚੁੱਲ੍ਹੇ ਵਿਚਲੀ ਲਾਟ ਉੱਤੇ ਨਜ਼ਰ ਟਿਕਾਉਂਦਿਆਂ ਕੁੜੀ ਨੂੰ ਪੁੱਛਿਆ। "ਮਨ ਜਿਹਾ ਨਹੀਂ ਕਰਦਾ ਬੀਜੀ।" ਕੁੜੀ ਦੀ ਆਵਾਜ਼ ਮਸਾਂ ਹੀ ਨਿਕਲੀ। "ਨਾ ਮਨ ਕੁਛ ਮਹੀਨੇ ਹੀ ਕਰਦਾ ਰਹਿੰਦਾ, ਸਾਲ ਗਲ ਜੂ ਸਾਰਾ ਤੇਰਾ, ਜਾ ਤਿਆਰ ਹੋ।" ਇਹ ਸੁਣ ਕੇ ਕੁੜੀ ਦੇ ਮਨ ਕਰਾਰ ਫੜ ਗਿਆ। ਉਹ ਉੱਠ ਖਲੋਤੀ, ਤੁਰਨ ਲੱਗੀ ਤਾਂ ਰਤਨ ਕੌਰ ਦੀ ਆਵਾਜ਼ ਆਈ, "ਆਹ ਮੱਖਣੀ ਦੀ ਕੌਲੀ ਫੜਾਈਂ ਖੜ੍ਹੀ-ਖੜ੍ਹੀ।" ਉਸਨੇ ਟਾਂਟ ਤੋਂ ਮੱਖਣੀ ਦੀ ਕੌਲੀ ਚੱਕੀ ਤੇ ਉਸਦੇ ਹੱਥ ਕੰਬ ਰਹੇ ਸਨ, ਜਿਵੇਂ ਉਹ ਕਿਸੇ ਅਜੀਬ ਦੁਨੀਆਂ ਵਿੱਚ ਤੁਰ ਫਿਰ ਰਹੀ ਸੀ। ਮਾਂ ਨੂੰ ਕੌਲੀ ਫੜਾਉਂਦਿਆਂ ਉਸਦੇ ਹੱਥ ਕੰਬ ਗਏ ਤੇ ਕੌਲੀ ਹੱਥੋਂ ਛੁੜਕ ਗਈ। "ਉਆ ਕੁੜੇ," ਮਾਂ ਦੇ ਮੂੰਹੋਂ ਨਿਕਲਿਆ। ਉਹ ਬੀਬੀ ਬਣ ਪੱਬਾਂ ਭਾਰ ਬੈਠੀ ਡੁੱਲ੍ਹੇ ਹੋਏ ਮੱਖਣ ਨੂੰ ਕੌਲੀ ਦੇ ਵਿੱਚ ਪਾਉਣ ਲੱਗੀ ਤਾਂ ਮਾਂ ਦੀ ਆਵਾਜ਼ ਆਈ, "ਨਾ ਮੇਰੀ ਡੱਡ, ਇਹਨੂੰ ਨਾ ਪਾ, ਵਿੱਚ ਨਾ ਰਲਾਈਂ ਹੁਣ, ਸਾਰਾ ਹੀ ਕਿਰਕਲ ਵਾਲਾ ਮੱਖਣ ਹੋ ਜਾਊ।" ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।